ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪੰਜ ਸੌ ਸਤੱਤਰ ਅੰਗ ਤੇ ਇਹ ਸ਼ਲੋਕ ਆਉਂਦਾ ਹੈ, ਜਿਸ ਦਾ ਅੱਜ ਆਪਾਂ ਉਚਾਰਨ ਸਿੱਖਣਾ ਹੈ। ਸ਼ਲੋਕ ਦੇਹ ਅੰਧਾਰੀ ਅੰਧ ਸੁੰਨੀ ਨਾਮ ਵਿਹੂਣੀਆਂ। ਹੁਣ ਜਿਹੜਾ ਇਸ ਦਾ ਵਿਸਰਾਮ ਹੈ ਸੰਗਤ ਜੀ, ਅੰਧ ਤੇ ਲਾਉਣਾ ਹੈ, ਅੰਧ। ਤੇ ਅੱਗੇ ਸੱਸੇ ਦੇ ਔਂਕੜ ਉੱਤੇ ਟਿੱਪੀ, ഞੰਝੇ ਨੂੰ ਬਿਹਾਰੀ ਲੱਗੀ ਹੈ। ഞੰਝਾ ਜਿਹੜਾ ਸੰਗਤ ਜੀ ਨੱਕ ਦੇ ਵਿੱਚ ਉਚਾਰਨ ਹੁੰਦਾ ਹੈ। ਸੁੰਨੀ, ਸੁੰਨੀ ਬੋਲਣਾ ਹੈ, ਸੁੰਜੀ ਨਹੀਂ ਬੋਲਣਾ, ਧਿਆਨ ਰੱਖਣਾ। ਦੇਹ ਅੰਧਾਰੀ ਅੰਧ ਸੁੰਨੀ ਨਾਮ ਵਿਹੂਣੀਆਂ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਨਾਨਕ ਸਫਲ ਜਨਮ, ਜਨਮ ਤੇ ਵਿਸਰਾਮ, ਇਹਨੂੰ ਜਨਮ ਨਹੀਂ ਪੜ੍ਹਨਾ ਕਿਉਂਕਿ ਇੱਥੇ ਲੱਗੀ ਉੱਤੇ ਟਿੱਪੀ, ਨੰਨੇ ਉੱਤੇ ਟਿੱਪੀ ਲੱਗੀ ਹੈ ਤੇ ਇਸ ਦਾ ਉਚਾਰਨ ਹੋਵੇਗਾ ਜਨਮ। ਨਾਨਕ ਸਫਲ ਜਨਮ ਜੈ ਘਟ ਵੁੱਠਾ ਸੱਚ ਧਣੀ। ਜੇ ਨਹੀਂ ਪੜ੍ਹਨਾ, ਜੈ ਪੜ੍ਹਨਾ, ਦਲਾਵਾਂ ਲੱਗੀਆਂ, ਜੈ ਘਟ ਵੁੱਠਾ ਸੱਚ ਧਣੀ। ਸ਼ੰਤ ਤਿੰਨ ਖੰਨੀਏ ਵੰਝਾਂ ਜਿਨ ਮੇਰਾ ਹਰ ਪ੍ਰਭ ਡੀਠਾ ਰਾਮ। ਵੰਝਾਂ ਖੰਨੀਏ, ਖੰਨੀਏ ਇੱਥੇ ਖੱਖੇ ਦੇ ਉੱਤੇ ਟਿੱਪੀ ਆ, ਨੰਨੇ ਨੂੰ ਬਿਹਾਰੀ, ਐੜ ਨੂੰ ਦਲਾਵਾਂ, ਦਲਾਵਾਂ ਦੀ ਆਵਾਜ਼ ਉਚਾਰਨ ਹੋਵੇ। ਖੰਨੀਏ ਵੰਝਾਂ, ਵੰਝਾਂ ਨੱਕ ਦੇ ਵਿੱਚ ਉਚਾਰਨ ਹੋਵੇਗਾ। ਇੱਥੇ ഞੰਝਾ ਲੱਗਾ ਤੇ ਉੱਤੇ ਬਿੰਦੀ ਵੀ ਲੱਗੀ ਏ। ਵੰਝਾਂ, ਤਿੰਨ ਖੰਨੀਏ ਵੰਝਾਂ, ਵੰਝਾਂ ਤੇ ਵਿਸਰਾਮ ਲਾਉਣਾ। ਖੰਨੀਏ ਦਾ ਮਤਲਬ ਹੁੰਦਾ ਹੈ ਕਿ ਟੋਟੇ ਟੋਟੇ ਹੋ ਕੇ ਕੁਰਬਾਨ ਹੋ ਜਾਣਾ, ਤੇ ਵੰਝਾਂ ਦਾ ਮਤਲਬ ਹੈ ਜਾਵਾਂ। ਜਿਨ ਮੇਰਾ ਹਰ ਪ੍ਰਭ ਡੀਠਾ ਰਾਮ, ਜਨ ਚਾਖ ਅਗਾਣੇ, ਅਗਾਣੇ ਤੇ ਵਿਸਰਾਮ ਹੈ। ਜਨ ਚਾਖ ਅਗਾਣੇ ਹਰ ਹਰ ਅੰਮ੍ਰਿਤ ਮੀਠਾ ਰਾਮ। ਹਰ ਮਨ ਹੈ ਮੀਠਾ ਪ੍ਰਭੂ ਤੂਠਾ, ਤੂਠਾ ਤੇ ਵਿਸਰਾਮ ਹੈ, ਤੁੱਠਾ ਨਹੀਂ ਕਹਿ ਦੇਣਾ। ਤੱਤੇ ਨੂੰ ਦਲਾਵਾਂ ਲੱਗੀਆਂ, ਦਲੈਂਕੜਾਂ ਲੱਗੀਆਂ, ਧਿਆਨ ਰੱਖਣਾ, ਦਲੈਂਕੜਾਂ ਦੀ ਆਵਾਜ਼ ਕੱਢਣੀ ਹੈ, ਔਂਕੜ ਦੀ ਆਵਾਜ਼ ਉਚਾਰਨ ਨਾ ਹੋਵੇ। ਹਰ ਮਨ ਹੈ ਮੀਠਾ ਪ੍ਰਭੂ ਤੂਠਾ, ਅੰਮਿਓ ਵੂਠਾ ਸੁਖ ਪਏ। ਅੰਮਿਓ ਦਾ ਮਤਲਬ ਹੁੰਦਾ ਹੈ ਅੰਮ੍ਰਿਤ, ਵੂਠਾ ਦਾ ਮਤਲਬ ਹੈ ਵਸਿਆ। ਦੁੱਖ ਨਾਸ ਭਰਮ ਬਿਨਾਸ਼ ਤਨ ਤੇ, ਤੇ ਤੇ ਵਿਸਰਾਮ ਲਾਉਣਾ। ਵੱਖਰੇ ਵੱਖਰੇ ਪਾਠ ਨੇ। ਦੁੱਖ ਨਾਸ ਭਰਮ ਬਿਨਾਸ਼ ਤਨ ਤੇ।
ਜਪ ਜਗਦੀਸ਼ ਈਸਹਿ ਜੈ ਜੈ। ਜਗਦੀਸ਼ ਜਿਹੜਾ ਪਾਠ ਹੈ ਸੰਗਤ ਜੀ, ਕੱਸ ਕੇ ਪੜ੍ਹਨਾ ਇਹਨੂੰ, ਅਧਕ ਲਾ ਕੇ ਪੜ੍ਹਨਾ ਹੈ। ਜਗਦੀਸ਼ ਈਸਹਿ, ਈਸਹਿ ਪੜ੍ਹਨਾ ਹੈ, ਬਿਹਾਰੀ ਲੱਗੀ ਤੇ ਹਾਹੇ ਦੀ ਆਵਾਜ਼ ਉਚਾਰਨ ਹੋਵੇ ਈਸਹਿ, ਈਸਹਿ। ਜੈ ਜੈ ਪੜ੍ਹਨਾ, ਜੈ, ਜੱਜਾ ਈੜੀ ਲਾਂ ਜੈ, ਜੈ, ਈੜੀ ਦੀ ਆਵਾਜ਼ ਉਚਾਰਨ ਹੋਵੇ ਜੈ। ਮੋਹ ਰਹਿਤ ਵਿਕਾਰ ਥਾਕੇ, ਥਾਕੇ ਤੇ ਬਿਸਰਾਮ ਹੈ। ਪੰਚ ਤੇ ਸੰਗ ਟੂਟਾ, ਕਹੋ ਨਾਨਕ ਤਿਨ ਖੰਨੀਏ ਵਈਆਂ। ਖੰਨੀਏ ਆਪਾਂ ਪਿੱਛੇ ਪੜ੍ਹ ਕੇ ਆਏ ਹਾਂ, ਇਸ ਦਾ ਉਚਾਰਨ ਖੰਨੀਏ ਭਾਵ ਕਿ ਐੜੇ ਦਲਾਵਾਂ ਲੱਗੀਆਂ, ਐੜੇ ਦਲਾਵਾਂ ਦੀ ਆਵਾਜ਼ ਉਚਾਰਨ ਹੋਵੇ ਖੰਨੀਏ ਵਈਆਂ, ਤੇ ਨੰਨੇ ਦੀ ਆਵਾਜ਼ ਉਚਾਰਨ ਹੋਵੇ ਨੱਕ ਦੇ ਵਿੱਚ ਵਈਆਂ। ਜਿਨ ਘਟ ਮੇਰਾ ਹਰ ਪ੍ਰਭ ਬੂਠਾ, ਜਿਨ ਘਟ ਮੇਰਾ ਹਰ ਪ੍ਰਭ ਬੂਠਾ। ਸੋ ਸੰਗਤ ਜੀ, ਆਪ ਜੀ ਨੇ ਇਸ ਸ਼ਲੋਕ ਦੀ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ। ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਰਾਗਮਾਲਾ, ਰਾਮਕਲੀ ਸੱਦ, ਪੰਜ ਬਾਣੀਆਂ ਦਾ ਨਿਤਨੇਮ ਅਤੇ ਹੋਰ ਮਹਿੰਗੇ ਸ਼ਬਦਾਂ ਦੇ ਜਿਹੜੇ ਉਚਾਰਨ ਨੇ ਦੱਸੇ ਹੋਏ ਨੇ, ਜਾ ਕੇ ਆਪ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।